ਛੋਟੀਆਂ ਲਾ ਲੈਂਦੇ ਨੇ, ਆਪਣੀਆਂ ਮਾਤਾਵਾਂ ਭੈਣਾਂ ਗੁਰੂ ਘਰ ਵੀ ਜਾਂਦੀਆਂ ਨੇ, ਮੰਦਰ ਮਸਜਿਦ ਜਾਂਦੀਆਂ ਨੇ, ਉਹ ਮਤਲਬ ਤੰਗ ਪਰੇਸ਼ਾਨ ਨੇ ਕਾਫੀ ਇਹਨਾਂ। ਦੂਜਾ, ਇਹ ਸੜਕਾਂ ਲਾਲ ਕੀਤੀਆਂ ਪਈਆਂ ਨੇ ਪੰਜਾਬ ਦੀਆਂ ਇਹਨਾਂ ਨੇ ਗੁਟਕੇ ਖਾ ਖਾ ਕੇ। ਇਹ ਤੁਹਾਡੇ ਪਿੰਡ ਦੇ ਵਿੱਚ ਇਹ ਪ੍ਰਵਾਸੀਆਂ ਦੇ ਕਿਵੇਂ ਦੇ ਹਾਲਾਤ ਸੀਗੇ ਅੱਜ ਤੋਂ ਪਹਿਲਾਂ?
ਦੇਖੋ, ਜਿਹੜੇ ਸਾਡੇ ਪ੍ਰਵਾਸੀ ਬੈਠੇ ਨੇ, ਪੁਰਾਣੇ ਪ੍ਰਵਾਸੀ ਆ, ਉਹ ਤਾਂ ਬਹੁਤ ਵਧੀਆ ਬੰਦੇ ਆ। ਦੇਖੋ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਠੀਕ ਆ ਜੀ? ਠੀਕ ਆ। ਤੇ ਜਿਹੜੇ ਪੁਰਾਣੇ ਆ, ਉਹ ਇੰਨੇ ਵਧੀਆ ਬੰਦੇ ਆ, ਸਾਡੇ ਇੱਥੇ ਬਹੁਤ ਕਾਮਯਾਬ ਹੋਏ ਆ ਬੰਦੇ ਜੀ, ਜਿਹੜੇ ਪ੍ਰਵਾਸੀ ਹੁਣ ਕੰਮ ਕਰਦੇ ਆ ਜੀ।
ਹਾਂਜੀ।
ਬ- ਇਹਨਾਂ ਚੋਂ ਕੋਈ ਐਸਾ ਨਹੀਂ, ਸਾਰੇ ਬੱਚੇ ਸਾਡੇ ਨਾਲ ਵਰਤਦੇ ਆ ਵਧੀਆ ਜੀ। ਉਹ ਬੱਚੇ ਵਧੀਆ ਨੇ, ਉਹਦੇ ਆਪ ਹਾਂ, ਆਪ ਵੀ ਵਧੀਆ ਵਾ।
ਆਪ ਦੀ ਲਈ ਬੈਠੇ। ਵੀ ਲਈ ਬੈਠੇ ਨੇ।
ਜਗ੍ਹਾ ਲਈ ਆਪਦੀ, ਆਪਦੇ ਮਕਾਨ ਪਾਇਆ। ਕੋਈ ਐ ਕੋਈ ਗੁਟਕਾ ਵਗੈਰਾ, ਕੋਈ ਬੀੜੀ ਵਗੈਰਾ, ਕੋਈ ਐਸਾ ਕੁਛ ਨਹੀਂ ਕਰਦੇ। ਬਸ ਜਿਹੜੇ ਹੁਣ ਜਿਵੇਂ ਜਿਹਦੀ ਵੋਟ ਨਹੀਂ ਹੈਗੀ, ਹੁਣ ਨਵੇਂ ਆਏ ਆ, ਇਹਨਾਂ ਦੇ ਜਵਾਕ ਹੁੱਲੜਬਾਜੀ ਕਰਦੇ ਆ ਜੀ, ਤਿੰਨ ਤਿੰਨ ਬਹਿ ਕੇ ਮੋਟਰਸਾਈਕਲ ਦੇ ਪਟਾਕੇ ਮਰਾਉਂਦੇ ਆ, ਉਹ ਵੀ ਅਸੀਂ ਯਾਰ ਬੰਦ ਕਰਤਾ ਜੀ। ਜੋ ਸਾਡੀ ਪੰਚਾਇਤ ਬਣੀ ਆ, ਅਸੀਂ ਪਹਿਲਾਂ ਹੀ ਐਕਸ਼ਨ ਲਿਆ ਵੀ ਜਿਹੜੇ ਪਿੰਡ 'ਚ ਮੋਟਰਸਾਈਕਲ ਪਟਾਕੇ ਮਰਵਾਉਂਦੇ ਸੀਗੇ, ਉਹ ਪਹਿਲਾਂ ਪਹਿਲਾਂ ਬੰਦ ਕੀਤੇ ਜੀ। ਫਿਰ ਨਸ਼ਾ ਪੱਤਾ ਅਸੀਂ ਬੰਦ ਲੱਗੇ ਆ ਪੂਰਾ ਕਰਨ, ਤੇ ਹੋਇਆ ਨਹੀਂ, ਅਸੀਂ ਇਹ ਨਹੀਂ ਕਹਿੰਦੇ ਵੀ ਜਮ੍ਹਾਂ ਹੋ ਗਿਆ, ਪਰ ਬਹੁਤ ਘੱਟ ਕੇ ਕੰਟਰੋਲ ਕਰ ਲਿਆ ਸੀ।
ਚਲੋ, ਸ਼ੁਰੂਆਤ ਕੀਤੀ।
ਹਾਂ।